ਹਾਂਜੀ, ਕੀ ਹਾਲ ਜੀ ਸਾਰਿਆਂ ਦਾ? ਪਹਿਲਾਂ ਤਾਂ ਸਾਰੇ ਜਿੰਨੇ ਵੀ ਆਪਣੇ YouTube ਤੇ ਭੈਣ ਭਰਾ, ਮਾਤਾਵਾਂ, ਬਜ਼ੁਰਗ ਆਪਣੇ ਨਾਲ ਜੁੜੇ ਆ ਜੀ, ਸਾਰਿਆਂ ਨੂੰ ਰੁੜਕੀ ਵਾਲੇ ਵੱਲੋਂ ਤੇ ਰੁੜਕੀ ਵਾਲੇ ਦੇ ਘੋੜੇ ਤੂਫਾਨ ਵੱਲੋਂ ਜੀ ਸਤਿ ਸ਼੍ਰੀ ਅਕਾਲ। ਚੜ੍ਹ ਗਿਆ ਦਿਨ, ਹੋ ਗਈ ਸਵੇਰ। ਆਸ ਕਰਦੇ ਆ ਜੀ ਸਾਰੇ ਚੜ੍ਹਦੀ ਕਲਾ 'ਚ ਹੋਣਗੇ, ਜਿੰਨਾ ਵੀ ਆਪਣਾ ਛੋਟਾ ਜਿਹਾ YouTube ਪਰਿਵਾਰ ਆ ਆਪਾਂ ਨੂੰ ਦੇਖਦੇ ਆ। ਤੇ ਕਰਦੇ ਆ ਅੱਜ ਦੇ ਦਿਨ ਦੀ ਸ਼ੁਰੂਆਤ। ਅੱਜ ਦੇ ਦਿਨ ਵੀ ਆਪਾਂ ਸੋਚਿਆ ਵੀ ਨਹੀਂ, ਅਗਰਤਲਾ ਤੋਂ ਬਾਹਰ ਨਹੀਂ ਨਿਕਲਾਂਗੇ, ਡਿਸੀਜਨ ਲੈ ਲਿਆ ਸੀ ਰਾਤੀ। ਤੇ ਅਗਰਤਲਾ ਨੂੰ ਦੇਖਦੇ ਆ ਘੁੰਮ ਫਿਰ ਕੇ। ਅਗਰਤਲਾ ਜਿਹੜੇ ਪਤਾ ਹੀ ਆ ਸਾਰਿਆਂ ਨੂੰ, ਰਾਜਧਾਨੀ ਆ ਸੂਬਾ ਤ੍ਰਿਪੁਰਾ ਦੀ। ਤੇ ਅੱਜ ਰਾਜਧਾਨੀ ਦਾ ਗੇੜਾ ਮਾਰਦੇ ਆ ਤੇ ਦੇਖਦੇ ਆ ਇੱਥੇ ਜਿਹੜੀਆਂ ਦੇਖਣ ਵਾਲੀਆਂ ਥੋੜ੍ਹੀਆਂ ਜਿਹੀਆਂ ਥਾਵਾਂ ਆ, ਉਹਨਾਂ ਤੇ ਜਾ ਕੇ ਆਨੰਦ ਮਾਣਦੇ ਆ ਤੇ ਨਾਲ ਨਾਲ ਤੁਹਾਡੇ ਸਾਂਝਾ ਕਰਦੇ ਜਾਵਾਂਗੇ। ਆ ਜਾਓ ਜੀ, ਜੁੜੇ ਰਹੋ ਜੀ ਸਫ਼ਰਾਂ ਦੇ ਨਾਲ। ਤੁਹਾਡਾ ਸਫ਼ਰਾਂ ਦੇ ਨਾਲ ਜੁੜਨਾ ਹੀ ਰੁੜਕੀ ਵਾਲੇ ਦਾ ਹੌਸਲਾ ਆ। ਬਾ ਬਣੇ ਰਹੋ ਸਫ਼ਰਾਂ ਦੇ ਨਾਲ। ਆ ਜਾਓ, ਚੱਲਦੇ ਹਾਂ ਹੁਣ ਕੁਝ ਥਾਵਾਂ ਜਿਹੜੀਆਂ ਦੇਖਣ ਵਾਲੀਆਂ ਉਧਰ ਨੂੰ, ਅਗਰਤਲਾ। ਆ ਜਾਓ ਜੀ, ਲੈ ਕੇ ਅਕਾਲ ਪੁਰਖ ਸੱਚੇ ਪਾਤਸ਼ਾਹ ਜੀਆਂ ਦਾ ਨਾਂ, ਛੱਡਦੇ ਹਾਂ ਲਗਾਮਾਂ ਘੋੜੇ ਦੀਆਂ, ਘੁੰਮਦੇ ਹਾਂ ਸੂਬਾ ਤ੍ਰਿਪੁਰਾ ਦੀ ਰਾਜਧਾਨੀ ਅਗਰਤਲਾ। ਦੇਖਦੇ ਹਾਂ ਇੱਥੇ ਕੀ ਕੀ ਦੇਖਣ ਯੋਗ ਚੀਜ਼ਾਂ ਆ ਤੇ ਮਾਣਦੇ ਆ ਆਨੰਦ। ਲਓ ਜੀ, ਛੱਡਤੀਆਂ ਫੇ ਆਪਾਂ ਲਗਾਮਾਂ ਘੋੜੇ ਦੀਆਂ, ਲੋਕੇਸ਼ਨ ਲਾ ਲਈ ਆਪਾਂ Ujjayanta palace ਦੀ। ਪਹੁੰਚਾਂਗੇ, ਪਹਿਲਾਂ ਪੈਲਸ ਦੇਖਦੇ ਆ ਇੱਥੇ ਵਾਲਾ। ਕਹਿੰਦੇ ਕਾਫੀ ਪੁਰਾਣਾ ਆ, ਦੋ ਤਿੰਨ ਸੌ ਸਾਲ ਪੁਰਾਣਾ ਆ ਕਹਿੰਦੇ। ਮੈਂ ਕਿਹਾ ਪਹਿਲਾਂ ਤੁਹਾਡੀ ਆ ਚੌਂਕ ਦੇ ਵੀ ਝਾਤੀ ਮਰਾ ਦਈਏ। ਘੁੰਮ ਕੇ ਆਪਾਂ ਇੱਧਰ ਨੂੰ ਜਾਣਾ ਆ Ujjayanta palace. ਪਹਿਲਾਂ ਖਾਣ ਪੀਣ ਦਾ ਜੁਗਾੜ ਦੇਖਣਾ, ਕਦੇ ਭੁੱਖ ਲੱਗੀ ਆ। ਲਓ ਜੀ, ਘੋੜੇ ਨੂੰ ਲਾਤਾ ਲੋਕ ਆਪਾਂ। ਮੈਂ ਕਿਹਾ ਪਹਿਲਾਂ ਕੋ ਖਾ ਲਈਏ, ਫੇਰ ਪਹੁੰਚਦੇ ਆ, ਕਿਉਂਕਿ ਜਿਹੜੀਆਂ ਟੂਰਿਸਟ ਪਲੇਸ ਹੁੰਦੇ ਆ, ਦੇਖਣ ਵਾਲੀਆਂ ਥਾਵਾਂ ਹੁੰਦੀਆਂ, ਉਹਨਾਂ ਚੀਜ਼ਾਂ ਤੇ ਥੋੜਾ ਖਾਣਾ ਪੀਣਾ ਮਹਿੰਗਾ ਹੁੰਦਾ। ਇਸ ਕਰਕੇ ਮੈਂ ਕਿਹਾ ਰਾਹ 'ਚ ਹੀ ਖਾ ਲੈਂਦੇ ਆ। ਤੇ ਟਾਈਮ ਹੋ ਗਿਆ ਆ ਸਾਢੇ ਗਿਆਰਾਂ ਦਾ। Royal veg pure vegetarian hotel and restaurant, ਇੱਥੇ ਖਾਂਦੇ ਆ। ਲਓ ਜੀ, ਅੱਜ ਚੱਲੂਗੀ ਵੈਜ ਬਿਰਿਆਨੀ ਨਾਲ ਕੜਾਈ ਪਨੀਰ। ਆ ਇਹਨਾਂ ਦਾ ਤਾਮ ਝਾਮ ਜਿਹਾ। ਲਓ ਜੀ, ਗੁਰੂ ਘਰ ਤੋਂ ਚੱਲ ਕੇ ਅਗਰਤਲਾ ਸ਼ਹਿਰ ਦਾ ਗੇੜਾ ਜਿਹਾ ਦਿੰਦੇ ਹੋਏ ਸ਼ਹਿਰ ਦੇ ਵਿੱਚੇ ਪਹੁੰਚ ਗਏ ਆਪਾਂ I love Agartala Ujjayanta palace. ਆਜੋ ਹੁਣ ਇਹਨੂੰ ਕਰਦੇ ਆ ਐਕਸਪਲੋਰ ਜਰਾ, ਦੇਖਦੇ ਆ ਇਹਦੇ ਅੰਦਰ ਕੀ ਹਿਸਾਬ ਕਿਤਾਬ ਆ। ਕਾਫੀ ਵੱਡਾ ਆ ਇਹ, ਇਹਦੇ ਆਲੇ ਦੁਆਲੇ ਘੁੰਮਦੇ ਆਏ ਆਪਾਂ।
ਤੇ ਜਦ ਤੁਸੀਂ ਸਕਰੀਨ ਤੇ ਦੇਖੋ ਪੈਲਸ, ਇਹਦੇ ਬਾਰੇ ਥੋੜੀ ਜਾਣਕਾਰੀ ਦੱਸ ਦਿੰਨੇ ਆ। ਟਿਕਟ ਇਹਦੀ ਪੰਜਾਹ ਰੁਪਈਏ ਤੇ ਕੈਮਰਾ ਵਗੈਰਾ ਡੀ ਐਸ ਐਲ ਕਿਹੜਾ ਹੁੰਦਾ ਉਹ ਵੀ ਅਲਾਊਡ ਨਹੀਂ ਹੈਗਾ ਇੱਥੇ। ਤੇ ਫੋਨ ਅਲਾਊਡ ਆ, ਫੋਨ ਬਾਹਰ ਬਾਹਰ ਅਲਾਊਡ ਆ, ਤੇ ਅੰਦਰ ਮਿਊਜ਼ੀਅਮ ਦੇ ਵਿੱਚ ਅਲਾਊਡ ਨਹੀਂ ਹੈਗਾ ਫੋਨ ਵੀ। ਤੇ ਬਾਹਰ ਬਾਹਰ ਇਹਦੀ ਵਰਤੋਂ ਹੋਣੀ ਹੈ, ਤੁਹਾਨੂੰ ਬਾਹਰੋਂ ਬਾਹਰੋਂ ਦਿਖਾ ਦੇਣਾ ਆਪਾਂ। ਤੇ ਗੁਰੂ ਘਰ ਤੋਂ ਇਹ ਚੱਲ ਕੇ ਆਪਾਂ ਨੂੰ ਸਾਢੇ ਪੰਜ ਕਿਲੋਮੀਟਰ ਬਣਿਆ ਸਾਰਾ, ਤੇ ਇਸ ਕਰਕੇ ਮਜ਼ੇ ਨਾਲ ਹੀ ਪਹੁੰਚੇ ਆ। ਤੇ ਆਪਣੇ ਜੇ ਕੋਈ ਬਾਈ ਇੱਧਰ ਨੂੰ ਬੱਸ ਬੁੱਸ 'ਚ ਆਉਂਦਾ ਆ ਜਾਂ ਕਿੱਦਾਂ, ਤੇ ਬੱਸ ਸਟੈਂਡ ਤੋਂ ਇਹ ਇੱਕ ਕਿਲੋਮੀਟਰ ਦੀ ਦੂਰੀ ਤੇ ਆ ਬੱਸ। ਲਓ ਜੀ, ਪੈਲਸ ਤੇ ਬਿਲਕੁਲ ਆਪਾਂ ਨਜ਼ਦੀਕ ਆ ਪਹੁੰਚੇ ਆ ਤੇ ਹੁਣ ਅੰਦਰ ਐਂਟਰੀ ਕਰਦੇ ਆ ਇਹਦੇ, ਤੇ ਬਾਕੀ ਜਾਣਕਾਰੀ ਅੰਦਰੋਂ ਪੜ੍ਹ ਪੁੜ੍ਹ ਕੇ ਪਤਾ ਲੱਗੂਗੀ ਇਹਦੇ ਬਾਰੇ, ਫਿਰ ਉਹ ਤੁਹਾਡੇ ਨਾਲ ਸਾਂਝੀ ਕਰਦੇ ਆ। ਅੰਦਰ ਕੈਮਰਾ ਤਾਂ ਅਲਾਊਡ ਨਹੀਂ ਹੋਣਾ। ਆਇਓ ਜੀ ਹੁਣ Tripura State Museum Ujjayanta Palace, ਇਹ ਅੰਦਰ ਜਾ ਕੇ ਦੇਖਦੇ ਆ ਕੀ ਇਤਿਹਾਸ ਹੈ ਇਹਦਾ, ਕੀ ਲਿਖਿਆ ਅੰਦਰ ਸਾਰਾ ਕੁਝ। ਤੇ ਅੰਦਰ ਹੁਣ ਕੈਮਰਾ ਬੰਦ। ਹਾਂਜੀ, ਇਹ ਚੋਰੀ ਬਣਾਈ ਹੈ ਵੀਡੀਓ ਥੋੜੀ ਬਹੁਤੀ ਜਿੰਨੀ ਕੁ ਬਣੀ ਆ। ਬੰਗਾਲੀ ਔਰਤਾਂ ਦਾ ਕਲਚਰ ਆ, ਬੰਗਾਲ ਬੰਗਾਲੀ ਜਿਹੜੇ ਆਪਣੇ ਬੰਗਲਾਦੇਸ਼ ਚੋਂ ਆਏ ਆ, ਤੇ ਆਹ ਜਿਹੜੇ ਇੱਧਰਲੇ ਟਰਾਈਬਲ ਲੋਕ ਆ, ਆਦਿਵਾਸੀ ਕਬੀਲੇ ਦੇ ਲੋਕ, ਉਹਨਾਂ ਦਾ ਬਣਾਇਆ ਸਾਰਾ। ਤੇ ਆਹ ਇਹਨਾਂ ਦੇ ਗਹਿਣੇ ਜਿਹੜੀਆਂ ਔਰਤਾਂ ਪਾਉਂਦੀਆਂ ਹੁੰਦੀਆਂ ਸੀਗੀਆਂ। ਲਓ ਜੀ, Ujjayanta palace ਦਾ ਗੇੜਾ ਦੇ ਕੇ ਆ ਗਏ ਆਪਾਂ ਬਾਹਰ। ਹਾਂਜੀ, ਜੇ ਆਪਾਂ ਗੱਲ ਕਰੀਏ ਪੈਲਸ ਕਦੋਂ ਬਣਿਆ ਸੀਗਾ, ਇਹ ਪੈਲਸ ਆਪਣੇ ਮਹਾਰਾਜਾ ਕਿਸ਼ੋਰ ਮਾਨਿਕਾ ਨੇ ਬਣਾਇਆ ਸੀਗਾ, ਜਿਹੜਾ ਇੱਥੇ ਤ੍ਰਿਪੁਰਾ ਦਾ ਰਾਜਾ ਸੀਗਾ ਅਠਾਰਾਂ ਸੌ ਛਿਆਨਵੇਂ ਦੇ ਏੜ ਗੇੜ ਦੇ ਵਿੱਚ। ਪੈਲਸ ਦੇ ਅੰਦਰ ਬਹੁਤ ਕੁਛ ਆ ਜਾਣਨ ਨੂੰ, ਉਹ ਇੱਥੇ ਤੁਸੀਂ ਪਹੁੰਚੋ, ਦੇਖੋ, ਇਹਨੂੰ ਐਕਸਪਲੋਰ ਕਰੋ, ਫਿਰ ਇਹ ਸਹੀ ਆ। ਤੇ ਮੋਟੀ ਮੋਟੀਆਂ ਇੱਕ ਦੋ ਕਲਿੱਪਾਂ ਆਪਾਂ ਪਿੱਛੇ ਤੁਸੀਂ ਦੇਖ ਹੀ ਲਈਆਂ ਆ। ਤੇ ਜਾਣੀ ਕਿ ਗੱਲ ਮੋਟੀ ਮੋਟੀ ਇੱਥੇ ਦਾ ਸਾਰਾ ਜੋ ਕਲਚਰ ਸੀਗਾ ਪਹਿਲੇ ਸਮੇਂ ਦੇ ਵਿੱਚ, ਸਾਰਾ ਇਤਿਹਾਸ ਉਹ ਸਾਰਾ ਦੱਸਿਆ ਆ ਤਸਵੀਰਾਂ ਬਣਾ ਕੇ ਵੀ, ਤੇ ਜੋ ਇੱਥੇ ਲੀੜਾ ਲੱਤਾ ਪਾਉਂਦੇ ਸੀ ਉਹ ਸਾਰਾ ਕੁਛ, ਤੇ ਜੋ ਇਹਨਾਂ ਦਾ ਯਾਨੀ ਕਿ ਡੇਲੀ ਦਾ ਜੋ ਸਰਵਾਈਵ ਕਰਦੇ ਸੀ ਉਹਦੇ ਬਾਰੇ ਸਾਰਾ ਕੁਛ। ਤੇ ਰਾਜਾ ਕਿਸ਼ੋਰ ਮਾਨਿਕਾ ਦੇ ਟਾਈਮ ਤੋਂ ਲੈ ਕੇ ਆਪਣੇ ਉੱਨੀ ਸੌ ਚਾਰ ਪੰਜ ਦੇ ਗੇਟ ਤੱਕ ਜਿੰਨੇ ਸਿੱਕੇ ਸੀਗੇ ਆਪਣੇ ਚੱਲਦੇ ਇੱਥੇ, ਉਹ ਸਾਰੇ ਅੰਦਰ ਰੱਖੇ ਉਹਨਾਂ ਨੇ। ਤੇ ਬਾਕੀ ਹੋਰ ਲੱਕੜੀ ਜੋ ਪੁਰਾਣੀਆਂ, ਉਹਦਾ ਸਾਰਾ ਕੁਝ ਰੱਖਿਆ ਆ। ਬਾਕੀ ਜਿਹੜਾ ਰਬੜ ਆ ਇੱਥੇ, ਦਰਖ ਰਬੜ ਦੇ ਦਰਖਤ ਬਹੁਤ ਆ ਆਪਣੇ ਤ੍ਰਿਪੁਰਾ ਦੇ ਵਿੱਚ, ਉਦੇਪੁਰ ਵਾਲੀ ਸਾਈਡ। ਉਧਰਲਾ ਇਤਿਹਾਸ ਸਾਰਾ ਦੱਸਿਆ ਆ, ਕਾਫੀ ਕੁਛ ਆ ਯਾਰ। ਬਾਕੀ ਥੋੜਾ ਪੜ੍ਹਿਆ ਲਿਖਿਆ ਹੋਵੇ ਬੰਦਾ ਤਾਂ ਜ਼ਿਆਦਾ ਵਧੀਆ ਗੱਲ ਆ। ਆਪਾਂ ਤਾਂ ਤਸਵੀਰਾਂ ਤੋਂ ਅੱਧੀ ਵਿੱਚ ਅੱਧੀ ਜੱਜਮੈਂਟ ਕੀਤੀ ਹੈ। ਜੇ ਬੰਦਾ ਪੜ੍ਹਿਆ ਲਿਖਿਆ ਹੋਵੇ ਤਾਂ ਇੰਗਲਿਸ਼ ਵਿੱਚ ਪੜ੍ਹ ਕੇ ਪੂਰਾ ਉਹਨੂੰ ਸਮਝ ਆ ਸਕਦੀ ਆ ਵੀ ਕੀ ਚੀਜ਼ ਹੈ ਇਹ। ਯਾਨੀ ਕੁੱਲ ਮਿਲਾ ਕੇ ਆਨੰਦ ਪੂਰਾ ਆਪਾਂ ਲਿਆ। ਬਸ ਗੱਲ ਇੱਥੇ ਮੁਕਾਉਂਦੇ ਆ। ਸਵਾਦ ਜ਼ਿੰਦਗੀ ਦਾ ਲੈਣ ਨਿਕਲੇ ਆ, ਬੜਾ ਬੋਝ ਨਹੀਂ ਦਿਮਾਗ ਤੇ ਪਾਈਦਾ। ਇਹ ਕਰਕੇ ਆਨੰਦ ਮਾਣਦੇ ਹੋਏ ਹੁਣ ਨਿਕਲਦੇ ਆ ਪੈਲਸ ਤੋਂ ਬਾਹਰ, ਤੇ ਕਿੱਥੇ ਜਾਣਾ ਉਹਦਾ ਨਾਲ ਕਰਦੇ ਆ ਸਾਂਝਾ ਅਗਲਾ ਥਾਂ ਵੀ। ਉਹ ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ। ਲਓ ਜੀ, ਲੋਕੇਸ਼ਨ ਆਪਾਂ ਗੱਡੀ ਉਹ ਆ, ਡੇਢ ਕੁ ਕਿਲੋਮੀਟਰ ਰਹਿ ਗਿਆ ਜਿੱਥੇ ਆਪਾਂ ਪਹੁੰਚਣਾ ਆ, ਤੇ ਉਹ ਤੁਹਾਨੂੰ ਪਹੁੰਚ ਕੇ ਦਿਖਾਲਦੇ ਆ ਥਾਂ। ਤੇ ਸ਼ਹਿਰ ਤੋਂ ਆਪਾਂ ਮਹੱਲਿਆਂ ਜਿਹਾ ਵਿੱਚ ਦੀ ਹੋਇਆ ਸੀ, ਲੋਕੇਸ਼ਨ ਲਾ ਲਈ ਸੀ ਆਪਾਂ ਮੋਟਰਸਾਈਕਲ ਵਾਲੀ, ਉਹ ਥੋੜੀ ਜਿਹੀ ਲਾਗੇ ਪੈ ਗਈ ਸੀਗੀ। ਤੇ ਪਹੁੰਚ ਕੇ ਫਿਰ ਤੁਹਾਨੂੰ ਕਰਦੇ ਆ ਸਾਂਝਾ ਤੁਹਾਡੇ ਨਾਲ ਸਾਰਾ ਕੁਝ। ਇਹ ਆ ਅਗਰਤਲਾ। ਲਓ ਜੀ, ਲੱਗ ਗਿਆ ਹੋਣਾ ਪਤਾ ਨਾ ਕਿੱਥੇ ਪਹੁੰਚ ਗਏ ਆਪਾਂ। ਹਾਂ, ਇੱਥੇ ਪਹੁੰਚਣਾ ਜੀ ਆਪਾਂ, ਬਾਕੀ ਹੁਣ ਜਾ ਕੇ ਦੇਖਦੇ ਆ ਅੰਦਰ। ਇੱਧਰ ਆਪਣਾ ਘੋੜਾ ਤੇ ਇੱਧਰ ਜਵਾਨ। ਤੇ ਚਾਹ ਮੈਂ ਕਿਹਾ ਪਹਿਲਾਂ ਪੀ ਲਈਏ, ਬਾਕੀ ਗੱਲਬਾਤ ਤੁਹਾਡੇ ਨਾਲ ਬਾਅਦ ਚ ਕਰਦੇ ਆ। ਕੱਢੀਏ ਦਾ ਲੰਬ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਬਾਈ। ਹਾਂਜੀ, ਜਿਹੜੀ ਵੀ ਪਿੱਛੇ ਨਾ ਕਲਿੱਪ ਦੇਖ ਕੇ ਹਟੇ ਆ ਆਪਣੇ, ਉਹ ਸੀਗੀ ਬਾਰਡਰ ਦੀ ਬੰਗਲਾਦੇਸ਼ ਦੇ ਆ, ਚਾਹ ਪੀਣ ਤੋਂ ਪਹਿਲਾਂ ਵਾਲੀ ਜਿਹੜੀ ਕਲਿੱਪ ਸੀਗੀ ਬੰਗਲਾਦੇਸ਼ ਬਾਰਡਰ ਤੇ ਗਏ, ਉਹ ਤਸਵੀਰਾਂ ਤੁਹਾਡੇ ਨਾਲ ਆਪਾਂ ਸਾਂਝੀਆਂ ਨਹੀਂ ਕਰ ਸਕਦੇ ਕਿਉਂਕਿ ਸਿਕਿਉਰਿਟੀ ਰੀਜਨ ਵੀ ਹੁੰਦਾ। ਪਰ ਆਨੰਦ ਆ ਗਿਆ ਯਾਰ। ਇੱਕ ਚਿੱਟੀ ਜਿਹੀ ਲਾਈਨ ਖਿੱਚੀ ਆ ਬਸ ਇਧਰੋਂ ਉਧਰ ਆਉਣ ਜਾਣ ਦੇ, ਸਿਰਫ ਇੱਕ ਪਾਸਪੋਰਟ ਦੀ ਪਾਬੰਦੀ ਆ, ਹੋਰ ਕੁਝ ਨਹੀਂ। ਪਾਸਪੋਰਟ ਤੁਹਾਡੇ ਕੋਲ ਚਾਹੀਦਾ। ਬਾਕੀ ਆਪਣੇ ਬਾਰਡਰ ਵਾਲੇ ਵਾਂਗੂ ਨਹੀਂ, ਵਾਹਗਾ ਵਾਂਗੂ। ਕਾਸ਼ ਇਦਾਂ ਕਿਤੇ ਵਾਹਗਾ ਬਾਰਡਰ ਵੀ ਖੁੱਲ੍ਹ ਜਵੇ ਨਾ, ਜਿੱਦਾਂ ਬੰਗਲਾਦੇਸ਼ ਨੂੰ ਲੋਕੀ ਇੱਥੋਂ ਤ੍ਰਿਪੁਰਾ ਤੋਂ ਜਾਂਦੇ ਆ, ਆਨੰਦ ਵੱਜ ਜੇ। ਬਾਕੀ ਨਾਲ ਆਪਣੇ ਇੱਕ ਆਫੀਸਰ ਸੀ ਜਿਹੜਾ ਆਪਾਂ ਨੂੰ ਘੁਮਾ ਰਿਹਾ ਸੀਗਾ, ਉਹਨੇ ਦੱਸਿਆ ਸਾਰਾ ਕੁਛ। ਦੋ ਵਜੇ ਤੱਕ ਛੱਬੀ ਗੱਡੀਆਂ ਆ ਗਈਆਂ ਸੀ ਬੰਗਲਾਦੇਸ਼ ਤੋਂ। ਬੰਗਲਾਦੇਸ਼ ਤੋਂ ਜ਼ਿਆਦਾ ਸਮਾਨ ਆਉਂਦਾ ਆ, ਮੱਛੀ, ਸੀਮੈਂਟ ਵੀ ਆਉਂਦਾ ਆ ਤੇ ਆਪਣੇ ਕਾਟਨ ਵੀ ਆਉਂਦੀ ਆ। ਤੇ ਕਾਟਨ, ਸੀਮੈਂਟ, ਮੱਛੀ ਹੋ ਗਈ। ਤੇ ਇੱਕ ਚੀਜ਼ ਹੋਰ ਦੱਸੀ ਸੀ ਉਹਨਾਂ ਨੇ ਯਾਰ, ਉਹ ਆਪਣੇ ਦਿਮਾਗ ਚੋਂ ਨਿਕਲ ਗਈ, ਆਪਾਂ ਨੂੰ ਦਿਖਾਲੀ ਵੀ ਸੀਗੀ। ਉੱਥੇ ਟਰਾਲੇ ਟਰੂਲੇ ਖੜੇ ਸੀਗੇ ਤੇ ਗੱਡੀਆਂ ਪੰਜ ਨੰਬਰ ਗੇਟ ਦੇ ਵਿੱਚ ਐਂਟਰ ਹੁੰਦੀਆਂ ਆ ਤੇ ਉੱਥੋਂ ਬਾਹਰ ਨਹੀਂ ਉਹ ਜਾ ਸਕਦੇ, ਤੇ ਉੱਥੋਂ ਸਮਾਨ ਲਾਹ ਕੇ ਉਹ ਵਾਪਸ ਹੋ ਜਾਂਦੇ ਆ ਤੇ ਆਪਣੇ ਵਾਲੇ ਲੱਦ ਲੈਂਦੇ ਆ।
ਤੇ ਛੱਬੀ ਗੱਡੀਆਂ ਤੁਹਾਨੂੰ ਦੱਸਿਆ ਵੀ ਦੋ ਵਜੇ ਤੱਕ ਆ ਗਈਆਂ ਸੀਗੀਆਂ। ਤੇ ਇਧਰੋਂ ਯਾਤਰੀ ਵੀ ਜਿਹੜੇ ਜਾਂਦੇ ਆ, ਆਪਣਾ ਪਾਸਪੋਰਟ ਦਿਖਾਲਦੇ ਆ, ਵੀਜ਼ਾ ਚੈੱਕ ਕਰਦੇ, ਚੱਲ ਇੱਕ ਚਿੱਟੀ ਜਿਹੀ ਲੈਣ ਆ ਬਸ। ਉਹ ਚਿੱਟੀ ਜਿਹੀ ਲੈਣ ਦੇ ਲਿਜਾ ਲਾਗੇ ਲਿਜਾ ਕੇ ਆਪਾਂ ਨੂੰ ਖੜਾ ਕਰਤਾ ਸੀਗਾ ਅਫਸਰ ਨੇ। ਕਹਿੰਦੇ ਬਸ ਆਹ ਆ, ਇੱਥੋਂ ਗਾਹਾਂ ਪੈਰ ਰੱਖਣਾ ਤਾਂ ਪਾਸਪੋਰਟ ਚਾਹੀਦਾ। ਮੈਂ ਕਿਹਾ ਹੁਣ ਕਰਾਂਗੇ ਵੀ ਪਾਰ, ਥੋੜਾ ਟਾਈਮ ਲੱਗੂਗਾ, ਕਰਾਂਗੇ ਬਾਰਡਰ ਵੀ ਪਾਰ ਤੇ ਘੋੜੇ ਤੇ ਕਰਾਂਗੇ। ਵਧੀਆ ਲੱਗਾ ਯਾਨੀ ਕਿ ਉੱਥੇ ਪਹੁੰਚ ਕੇ ਸੋਹਣਾ ਐਕਸਪੀਰੀਅੰਸ ਰਿਹਾ ਆਪਣਾ। ਤੇ ਬਾਰਡਰਾਂ ਨੂੰ ਆਪਾਂ ਤਾਂ ਹੀ ਘੱਟ ਜਾਈਦਾ ਯਾਰ, ਦਿਲ ਕਰਦਾ ਰਹਿੰਦਾ ਟੱਪਣ ਲਈ। ਹੁਣ ਬਾਰਡਰਾਂ ਨੂੰ ਉਦੋਂ ਹੀ ਜਾਣਾ ਜਦੋਂ ਆਪਾਂ ਟੱਪਣੇ ਹੋਣਗੇ। ਆਜੋ ਬਾਕੀ ਤੁਹਾਡੇ ਨਾਲ ਸਾਂਝਾ ਕਰਦੇ ਆ। ਹੁਣ ਪਹੁੰਚਦੇ ਆ ਕਿੱਥੇ ਦੱਸਦੇ ਆ। ਲਓ ਤਾਂ ਤੂਫਾਨ ਦਾ ਮੈਂ ਖਾਲੀ ਨਹੀਂ ਰਹਿਣ ਦੇਣਾ, ਆਪਾਂ ਮਗਰ ਸਮਾਨ ਲੱਦ ਲਿਆ, ਲੈ ਲਿਆ, ਕੱਲ ਜੋਗਾ ਸਮਾਨ ਖਰੀਦ ਲਿਆ। ਤੇ ਇੱਧਰ ਚੱਲਦਾ ਗੱਡ ਖਾਨਾ। ਤੇ ਹੁਣ ਪਹੁੰਚਦੇ ਆ ਗੁਰੂ ਘਰ। ਆਪਾਂ ਉਧਰ ਸਾਇੰਸ ਸਿਟੀ ਜਾਣਾ ਸੀਗਾ, ਪਰ ਸਾਇੰਸ ਸਿਟੀ ਦੇ ਵਿੱਚ ਆਪਾਂ ਗਏ ਨਹੀਂ। ਆਪਾਂ ਕਿਹਾ ਉੱਥੇ ਆਪਣੇ ਕਿਹੜਾ ਕੁਛ ਕੰਮ ਦਾ ਆ, ਇਸ ਕਰਕੇ ਆਪਾਂ ਗਏ ਨਹੀਂ। ਸਾਇੰਸ ਸਿਟੀ ਉਹ ਦੇਖਣ ਵਾਲੀ ਆ, ਬੰਦਾ ਪੜ੍ਹਿਆ ਲਿਖਿਆ ਚਾਹੀਦਾ ਪਰ ਉਹਦੇ ਲਈ। ਲਓ ਜੀ, ਸੂਰਜ ਮਾਰਦਾ ਹੋਵੇ ਲਾਈਟਾਂ ਨਾ ਨਿਸ਼ਾਨ ਸਾਹਿਬਾਂ ਦੇ ਵਿੱਚ ਦੀ। ਦੇਖੋ ਪਹੁੰਚ ਗਏ ਆਪਾਂ ਗੁਰਦੁਆਰਾ ਸਾਹਿਬ। ਟਾਈਮ ਮਾਰਨਿੰਗ ਤੋਂ ਸਾਢੇ ਚਾਰ ਤੋਂ ਨੌ ਵਜੇ ਤੱਕ ਸਵੇਰ ਦੇ, ਈਵਨਿੰਗ ਸਾਢੇ ਚਾਰ ਤੋਂ ਸੱਤ ਵਜੇ ਤੱਕ। ਸਾਡੇ ਲਈ ਸ਼ਹੀਦੀਆਂ ਦੇ ਗਏ ਛੋਟੇ ਸਾਹਿਬਜ਼ਾਦੇ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ। ਸਾਰਾ ਪਰਿਵਾਰ ਹੀ ਵਾਰ ਦਿੱਤਾ, ਪਰ ਅਸੀਂ ਯਾਰ ਕੀ ਕੀਤਾ, ਕਦੀ ਸੋਚ ਕੇ ਦੇਖਿਓ। ਸਭ ਕੁਝ ਭੁਲਾ ਬੈਠੇ ਅਸੀਂ। ਪਰ ਆਪਾਂ ਜਦੋਂ ਵੀ ਹੁਣ ਹੌਸਲਾ ਆਪਣਾ ਟੁੱਟਦਾ ਆ ਤੇ ਆਪਾਂ ਸਰਹੰਦ ਹੀ ਪਹੁੰਚੀਦਾ ਆ, ਫਤਿਹਗੜ੍ਹ ਸਾਹਿਬ। ਫੇਰ ਹੌਸਲਾ ਆਪਣਾ ਮੁੜ ਕੇ ਬਣ ਜਾਂਦਾ ਆ, ਕੰਮ ਚੜ੍ਹਦੀ ਕਲਾ ਦਾ ਹੋ ਜਾਂਦਾ। ਸਫ਼ਰ ਸ਼ੁਰੂ ਕਰਨ ਤੋਂ ਪਹਿਲਾਂ ਵੀ ਫਤਿਹਗੜ੍ਹ ਸਾਹਿਬ ਹੀ ਦਰਸ਼ਨ ਕਰਨ ਗਏ ਸੀ ਤੇ ਪਹੁੰਚ ਗਏ ਆਪਾਂ ਗੁਰੂ ਘਰ ਤੇ ਘੁੰਮ ਲਿਆ ਆਪਾਂ ਅਗਰਤਲਾ, ਕੈਪੀਟਲ ਤ੍ਰਿਪੁਰਾ ਦੀ। ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ। ਲਓ ਜੀ, ਕਰਤਾ ਖੋੜਾ ਆਪਾਂ ਖੜਾ ਇੱਧਰ ਲਿਆ ਕੇ, ਤੇ ਉਹ ਥੋੜ੍ਹੇ ਜਿਹੇ ਕੱਪੜੇ ਆਏ ਸਵੇਰੇ ਆਪਾਂ ਕੱਢਤੇ ਸੀ ਪਾਣੀ ਚੋਂ, ਤੇ ਬਾਕੀ ਦਾ ਆਪਾਂ ਜਿੱਦਣ ਆਏ ਸੀ ਉਦਣ ਧੋ ਲਏ ਸੀਗੇ।
ਇਧਰ ਮੈਉ ਮੈਉ ਵੀ ਆਂਦੇ। ਭਾਈਆ ਤੁਹਾਡੇ ਕੋਲੇ ਨਹੀਂ ਗੱਲਾਂ, ਸਾਡੇ ਹੀ ਵੀ ਰੱਖੇ ਹੋਆਂ ਦੇ। ਕੱਲਾ ਫਰਾਂਸ 'ਚ ਨਹੀਂ ਰੱਖਦੇ, ਸਾਡੇ ਭਾਰਤ 'ਚ ਵੀ ਰਿਵਾਜ ਆ। ਸਤਨਾਮ ਸ਼੍ਰੀ ਵਾਹਿਗੁਰੂ ਜੀ। ਕੋਟ ਕੋਟ ਪ੍ਰਣਾਮ ਸਿੰਘਾਂ ਸ਼ਹੀਦਾਂ ਨੂੰ। ਹਾਂਜੀ, ਲਓ ਜੀ, ਗੇੜਾ ਦੇ ਹੋ ਗਿਆ ਅਗਰਤਲਾ ਰਾਜਧਾਨੀ ਦਾ ਵੀ, ਤੇ ਆਪਾਂ ਪਹੁੰਚ ਗਏ ਆ ਗੁਰੂ ਘਰੇ, ਤੁਹਾਨੂੰ ਪਤਾ ਹੀ ਆ। ਤੇ ਬਾਕੀ ਅੱਜ ਦੀ ਵੀਡੀਓ ਆਪਾਂ ਕਰਦੇ ਆ ਸਮਾਪਤ ਹੁਣ। ਜਵਾਨ ਤੋਂ ਲਾਉਂਦੀ ਓਏ। ਤੇ ਸਮਾਨ ਦੱਥਾ ਆਪਾਂ ਪੈਕ ਕਰੀਏ ਬੈਗਾਂ 'ਚ, ਤੇ ਸਵੇਰ ਨੂੰ ਫਿਰ ਸਫ਼ਰ ਦੀ ਤਿਆਰੀ ਖਿੱਚਾਂਗੇ। ਤੇ ਕਿੱਧਰ ਨੂੰ ਸਫ਼ਰ, ਕਿੱਦਾਂ ਸਫ਼ਰ, ਤੁਹਾਡੇ ਨਾਲ ਸਾਂਝਾ ਕਰਦੇ ਹੀ ਜਾਣਾ ਆਪਾਂ। ਤਦ ਤੱਕ ਲਈ, ਸਵੇਰ ਤੱਕ ਲਈ, ਜਾਣੀ ਕਿ ਇਹ ਕਹਿਣ ਦਾ ਮਤਲਬ ਰੁੜਕੀ ਵਾਲੇ ਦਾ। ਸਾਰਿਆਂ ਨੂੰ ਰੁੜਕੀ ਵਾਲੇ ਵੱਲੋਂ ਤੇ ਰੁੜਕੀ ਵਾਲੇ ਦੇ ਘੋੜੇ ਤੂਫਾਨ ਵੱਲੋਂ ਜੀ ਸਤਿ ਸ਼੍ਰੀ ਅਕਾਲ।